ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਚਾਰ ਵਹਿੜਾਂ, ਚਾਰੇ ਤਾਜ਼ੇ ਸੂਈਆਂ ਮੈਂ ਤੇ ਰੇਟ ਤੁਹਾਨੂੰ ਹੈਰਾਨ ਕਰਨ ਵਾਲੇ ਰੇਟ ਦਿਖਾ ਦਿੰਦੇ ਅੱਜ ਜਮਾਂ। ਜਿਹੜੇ ਵੀਰ ਕਹਿੰਦੇ ਕਿ ਅਸੀਂ ਗਰਮੀ ਦਾ ਟਾਈਮ ਆ, ਦੁੱਧ ਨਕਲੀ ਦੁੱਧ ਤੋਂ ਛੁਟਕਾਰਾ ਪਵਾ ਦੇਣਾ, ਅੱਜ ਇਹੋ ਜਿਹੇ ਰੇਟ ਦੇ ਦਿੰਦੇ ਆਪਾਂ ਜਿਹਦੇ ਗਾਂ ਮੱਝ ਰੱਖਣ ਨੂੰ ਜੀ ਨਹੀਂ ਕਰਦਾ, ਉਹਨੂੰ ਗਾਂ ਮੱਝ ਅੱਜ ਰੱਖਣ ਲਈ ਆਪਾਂ ਗਾਂ ਮਜਬੂਰ ਕਰ ਦੇਣਾ। ਆਓ ਅੱਗੇ ਵੀਰ ਤੋਂ ਪੁੱਛੀਏ ਰੇਟ ਜਮਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ੍ਰੀ ਅਕਾਲ ਜੀ। ਨਾਮ ਗੁਰਪ੍ਰੀਤ ਦਾ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਹੈਗਾ ਆਪਣਾ ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ।
ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ। ਚਾਰ ਵਹਿੜਾਂ, ਚਾਰੇ ਤਾਜ਼ੇ ਸੂਈਆਂ, ਬੱਚੇ ਜੇਰ ਓਕੇ।
ਜਮਾ ਓਕੇ ਕੰਪਲੀਟ।
ਪਹਿਲਾਂ ਰੇਟ ਹੀ ਦੱਸ ਦਿਓ, ਰੇਟ ਕਿੰਨੇ ਲੈਣੇ ਆ
ਰੇਟ ਜੀ ਦੋ ਗਾਵਾਂ ਆਪਾਂ ਦੇਵਾਂਗੇ ਪੈਂਹਠ ਪੈਂਹਠ ਹਜ਼ਾਰ ਦੀਆਂ ਤੇ ਦੋ ਗਾਵਾਂ ਦੇਵਾਂਗੇ ਆਪਾਂ ਬਾਹਠ ਬਾਹਠ ਹਜ਼ਾਰ ਦੀਆਂ।
ਜੀ? ਅੱਛਾ, ਵੀ ਕਹਿਣ ਦਾ ਭਾਵ ਜਿਹੜੇ ਐਵੇਂ ਕਹਿੰਦੇ ਬਾਈ ਤੋਕੜ ਲੈਣੀ ਆ, ਅਸੀਂ ਸਸਤੀ 'ਚ ਲੈਣੀ ਆ, ਜਮਾ ਤਾਜ਼ੀਆਂ ਦੇਣੀਆਂ।
ਤਿੰਨ ਗਾਵਾਂ ਥੱਲੇ ਬੌਲੇ ਤੋਂ ਖਾਲੀ ਆ, ਤਿੰਨ ਗਾਵਾਂ ਥੱਲੇ ਮੰਨ ਲਾ ਬੱਸੀਆਂ ਨੇ, ਇੱਕ ਮਗਰ ਬੱਸਾ ਵਾ, ਉਹ ਕੱਲ ਇਹ ਬੱਸੀ ਆਈ ਇਹਦੇ ਮਗਰ, ਨਾੜੂਆ ਨਾਲ ਆ, ਪੰਦਰਾਂ ਕਿਲੋ ਬੋਲੀ ਹੋਏ ਥੱਲੇ
ਠੀਕ ਹੈ। ਪਹਿਲੇ ਨੰਬਰ ਵਾਲੀ ਮਗਰ ਕੀ ਬੱਚਾ? ਠੀਕ ਹੈ, ਨਾੜੂਆ ਨਾਲ ਆ ਹਨਾ। ਚੌਦਾਂ ਕਿਲੋ ਦੋ ਟਾਈਮ ਦਾ ਨਿਬੜੂ ਤੇ ਦੇਣੀ ਬਾਟ ਆਪਣਾ ਪੈਂਹਠ ਦੀ ਆ।
ਜਮਾ। ਪੈਂਟ ਦੀ ਠੰਡੀ ਸੀਲ ਆ, ਇੱਕ ਨੰਬਰ ਆ ਮਾਂ ਜੀ।
ਠੀਕ ਹੈ, ਚੋਣ ਚਵਾ ਧਾਰਾਂ ਧੂਰਾਂ। ਸੋ ਜੇ ਧਾਰਾਂ ਮਾਰ ਲਾਗੇ ਚਾਰਾਂ ਦੇ ਵੀਡੀਓ ਲੰਬੀ ਬਾੜੀ ਹੋ ਜੂ ਹਨਾ, ਤੋਰ ਦੀ ਬਾਹਰ ਨੇ ਉਹਨੂੰ।
ਹਾਂ, ਇੱਕ ਨੰਬਰ ਆ।
ਸੋ ਫਿਰ ਕੱਦ ਕਾਠ ਵਗੈਰਾ ਦੇਖੋ, ਤੋਰਾ ਤਾਰਾ ਬੈਠਦਾ ਚੰਗਾ ਤੇ ਸੂਈ ਸਵਾਈ ਜਮਾ, ਤੇ ਚੌਦਾਂ ਕਿਲੋ ਦੁੱਧ ਸੱਤ ਕਿਲੋ ਪਰ ਟਾਈਮ ਦਾ ਚੋਣ ਵਾਲਾ ਹਾਜ਼ਰ ਆ। ਡੀਪ ਫਰਿੱਜ ਆ, ਗਰਮੀ ਵਾਲਾ ਤੋਹਫਾ। ਕੱਦ ਕਾਠ ਜਿੰਦ ਜਾਨ ਪੂਰੀ ਓਕੇ ਆ। ਤੇ ਵੀਡੀਓ ਕਵਰ ਕਰਨ ਦਾ ਟਾਈਮ ਆਪਣਾ ਇਸ ਵਕਤ ਸਹੀ ਸਾਢੇ ਬਾਰਾਂ, ਬਾਰਾਂ ਸਾਢੇ ਬਾਰਾਂ ਦਾ ਟਾਈਮ ਇਸ ਵਕਤ ਜੱਜ ਕਰ ਲਿਓ, ਕਿਉਂਕਿ ਜਿਹੜੇ ਚਵਾਈ 'ਚ ਪੰਜ ਛੇ ਘੰਟੇ ਪਏ ਆ। ਕੱਦ ਕਾਠ ਥੱਲੋਂ ਲੈ ਕੇ ਸਟੇਟ ਪਈ ਆ, ਕਾਲੇ ਰੰਗ ਦੀ ਬੈੜ ਜਮਾ ਨਜ਼ਾਰੇ ਦਾ, ਡੀਪ ਫਰਿੱਜ ਆ। ਰੇਟ ਪੈਂਹਠ ਹਜ਼ਾਰ ਰੁਪਏ ਦਾ, ਇਹਦੇ ਵਿੱਚੋਂ ਵੀ ਥੋੜਾ ਘਣਾ ਮਾਣ ਤਾਣ ਹੋ ਜਾਊਗਾ। ਤੇ ਬੈੜਾ ਚਾਰ ਆ, ਚਾਰਾਂ ਚੋਂ ਜਿਹੜੀ ਤੁਹਾਡੇ ਚੰਗੀ ਪਸੰਦ ਆਊਗੀ ਤੁਹਾਨੂੰ ਮਿਲੂਗੀ। ਜੇ
ਇਹ ਬੌਲੇ ਚੋਂ ਖਾਲੀ ਹੋਇਆ ਢਿੱਲੋਂ, ਇੰਨੀ ਸੀ ਇਹ ਗੱਬਣ।
ਹਲੇ ਤਾਂ ਸਾਢੇ ਬਾਰਾਂ ਵੱਜਿਆ ਹੋਇਆ ਹਨਾ।
ਹਾਂ, ਸਾਢੇ ਬਾਰਾਂ ਦਾ ਟਾਈਮ ਆ।
ਠੀਕ ਆ, ਅੱਗੇ ਦੋ ਨੰਬਰ ਬਾਈ ਜੀ।
ਬੱਸੀ ਆ ਇਹਦੇ ਮਗਰ ਵੀ ਬੱਸੀ ਆ ਜਰਸੀ ਦੀ।
ਠੀਕ ਆ, ਉਹਦੇ ਮਗਰ ਬੱਛੀ ਸੀ ਨਾ, ਬੱਛੀ ਰਹਿ ਗਈ ਦਿਖਾਉਣ ਵਾਲੀ ਯਾਰ ਆਪਣੀ।
ਹਾਂ, ਇਹਦਾ ਬੱਸੀ ਦੇ ਜਰਸੀ ਆ।
ਸੋ ਯਾਰ ਆਹ ਦੇਖੋ ਬੱਛੀ ਯਾਰ, ਜਰਸੀ ਵੀਰ ਕਹਿੰਦੇ ਜਰਸੀ ਬੱਛੀ ਲੈਣੀ ਆ, ਵੀਹ ਹਜ਼ਾਰ ਲਾ ਦਾਂਗੇ, ਪੱਚੀ ਹਜ਼ਾਰ ਲਾ ਦਾਂਗੇ, ਬੱਛੀ ਫ੍ਰੀ ਆ ਨਾਲ ਬਾਈ ਜੀ। ਅੱਗੇ ਦੋ ਨੰਬਰ ਬਾਈ ਜੀ,
ਇਹ ਵੀ ਫੁੱਲ ਵੱਡੇ ਕੱਦ ਦੀ ਆ ਜੀ। ਇਹਦੇ ਇਹਦੇ ਮੰਨ ਲਾ ਇਹ ਵੀ ਪਰਸੋਂ ਚੌਥੇ ਦੀ ਸੂਈ ਆ, ਇਹਦੇ ਥੱਲੇ ਵੀ ਪੰਦਰਾਂ ਕਿਲੋ ਬੌਲੀ ਆ।
ਇਹਦੇ ਮਗਰ ਬੱਚਾ ਕੀ ਆ?
ਇਹਦੇ ਮਗਰ ਵੀ ਬੱਸੀ ਆ ਜਰਸੀ ਦੀ,
ਜਰਸੀ ਬੱਛੀ, ਜੇਰ ਜੂਰ ਡਾਨਾ ਜਾਵਾਂ।
ਜਮਾ ਡਾਨਾ ਜੀ।
ਇਹਦਾ ਭਾ
ਇਹਦਾ ਪੈਂਹਠ ਹਜ਼ਾਰ ਰੁਪਈਆ
ਦੁੱਧ ਚੌਦਾਂ ਜਮਾਂ ਨਿਬੜੂਗਾ
ਜਮਾ ਬੌਲਾ ਹੀ ਆ, ਚੌਦਾਂ ਕਿਲੋ ਖਰਾ ਲਾ
ਤੇ ਅੰਦਾਜ਼ਾ ਦੁੱਧ ਫਿਰ ਲੰਘ ਜੂ ਉੱਨੀ ਵੀਹ ਦੇ ਇਹ।
ਮੌਜ ਨਾਲ ਬਈ ਵੀਹ ਬਾਈ ਕਿਲੋ ਦੁੱਧ ਦੂ ਇਹ।
ਠੀਕ ਹੈ, ਤੇ ਬਾਕੀ ਫਾੜੀ ਵਾਲਾ ਲੇਵਾ ਜਮਾ ਹਨਾ।
ਹਾਂ, ਧੁੱਪੇ ਬੰਨਦੀ ਐ ਤਾਂ ਵੀ ਨਹੀਂ ਹੌਂਕਦੀ।
ਠੀਕ ਹੈ, ਤੋਰੀ ਬਾਹਰ। ਸੋ ਵੀਰੋ ਦੂਜੇ ਨੰਬਰ ਤੇ ਬੈਠ, ਦੂਜਾ ਸੂਆ ਸੂਈ ਸਵਾਈ, ਕ੍ਰਾਸ ਅੰਗ ਦੇ ਵਿੱਚ ਆ ਗਈ, ਕੱਦ ਕਾਠ ਜਿੰਦ ਜਾਨ ਓਕੇ ਆ ਜਮਾ, ਤੇ ਜੇਰ ਜੱਪਾ ਓਕੇ ਆ ਜਮਾ, ਤੇ ਰੇਟ ਵੀ ਜਮਾ ਓਕੇ ਆ ਯਾਰ। ਪੈਂਹਠ ਹਜ਼ਾਰ ਰੁਪਏ ਦਾ ਬਾਈ ਜੀ ਨਹੀਂ ਮਿਲਦਾ ਕੁਛ, ਪੈਂਹਠ ਹਜ਼ਾਰ ਦਾ ਚੱਲਦਾ ਰੂਟਾਵੀਟਰ ਮਿਲੂਗਾ ਆਪਾਂ ਨੂੰ ਜੇ ਮਿਲੂਗਾ ਤਾਂ। ਤੇ ਗਾਂ ਜਮਾ ਦੁੱਧ ਵਾਲੀ ਮਿਲ ਜਾਣੀ ਆ। ਤੇ ਨਾੜਾ ਨੂੜਾ ਦੇਖੋ ਕਿਆ ਬਾਤ ਆ, ਗੁੰਦੀ ਪਈ ਆ। ਹਾਲੇ ਤਾਂ ਸਾਢੇ ਬਾਰਾਂ ਦਾ ਟਾਈਮ ਆ, ਸ਼ਾਮ ਨੂੰ ਤਾਂ ਬਾਈ ਕਹਿੰਦਾ ਤੰਬੂ ਲਾਂ ਦੇ, ਸਾਰੇ ਕੱਚੇ ਨਾੜੂਏ ਨਾਲ ਆ, ਕੋਈ ਤਿੰਨ ਦਿਨ ਦੀ ਸੂਈ ਵੀ, ਕੋਈ ਦੋ ਦਿਨ ਦੀ, ਇਦਾਂ ਸਾਰੇ ਸੂਈਆਂ ਸਵਾਈਆਂ। ਤੇ ਮੇਨ ਗੱਲ ਜੇਰਾ ਜੂਰਾ ਓਕੇ ਆ, ਬੱਚੇ ਚੜਦੀਆਂ ਵਧੀਆ, ਕੱਖ ਵਗੈਰਾ ਚੱਕਦੀਆਂ ਵੀਰੇ ਹਨਾ।
ਹਾਂ, ਚਾਰੂ ਬਹੁਤ ਆ ਜੀ।
ਹਾਂਜੀ, ਅੱਗੇ ਤਿੰਨ ਨੰਬਰ ਦੇਖ ਰਹੇ ਆ ਆਪਾਂ ਜੀ।
ਤਿੰਨ ਨੰਬਰ ਇਹ ਪਰਸੋਂ ਸੂਈ ਆ, ਇਹ ਥੱਲੇ ਉਹ ਬਾਰਾਂ ਤੇਰਾਂ ਕਿਲੋ ਬੌਲੀ।
ਜੀ। ਅੱਛਾ, ਬਾਰਾਂ ਕਿਲੋ ਦੁੱਧ ਇਹ ਥੱਲੇ ਹੈਗਾ ਜਮਾ, ਛੇ ਕਿਲੋ ਪਰ ਟਾਈਮ ਦਾ ਹਨਾ।
ਹਾਂ ਬੌਲੀ। ਹਾਂਜੀ,
ਠੀਕ ਹੈ, ਤੇ ਇਹਦਾ ਰੇਟ ਕੀ ਰੱਖਿਆ ਜੇ ਇਹਨੂੰ ਹੁਣ ਜਾ?
ਇਹਦਾ ਬਾਹਠ ਹਜ਼ਾਰ ਰੁਪਈਆ ਜੀ ਮਾਨਦਾਨ।
ਬਾਹਠ। ਇਹਦੇ ਮਗਰ ਵੀ ਬੱਚੀ ਹੈਗੀ।
ਇਹਦੇ ਮਗਰ ਵੀ ਬੱਸੀ ਆ।
ਸੋ ਬੱਚੀ ਦੇਖੋ ਯਾਰ, ਜਰਸੀ ਚ ਆ ਗਈ ਹਨਾ, ਤੇ ਚੋਣ ਚ ਵਾ ਜਮਾ ਖਰਾ।
ਹਾਂਜੀ, ਜਮਾ ਇੱਕ ਨੰਬਰ ਚੋਣ ਵਾਲਾ, ਆਪਾਂ ਜੇ ਥੱਲੋਂ ਗਲਤ ਹੋਊ ਆਪਾਂ ਦੇਣਦਾਰ ਆ।
ਠੀਕ ਹੈ, ਬਾਰਾਂ ਕਿਲੋ ਦੁੱਧ, ਛੇ ਕਿਲੋ ਟਾਈਮ ਦਾ ਹਾਜ਼ਰ ਆ,
ਹਾਂ, ਥਣ ਥੁਣ ਦੇਖ ਕੇ ਜਿਹਾ ਲੱਗਿਆ।
ਤੇ ਬਾਕੀ ਠੰਡੀਆਂ ਸੀਲ ਆ ਹਨਾ।
ਬਾਹਲੀਆਂ ਠੰਡੀਆਂ, ਸਾਰੀਆਂ ਠੰਡੀਆਂ ਨੇ ਗਾਵਾਂ ਦਾ।
ਠੀਕ ਹੈ, ਠੀਕ ਹੈ, ਠੀਕ ਹੈ। ਤੋਰ ਦੀ ਬਾਹਰ ਨੂੰ। ਰੇਟ ਬਾਹਠ ਹਜ਼ਾਰ, ਤਿੰਨ ਨੰਬਰ ਵਾਲੀ ਦਾ। ਸੋ ਵੀਰੋ, ਤੀਜੇ ਨੰਬਰ ਵਾਲੀ ਬੈੜ ਦੇਖ ਸਕਦੇ ਹੋ, ਬਾਹਠ ਹਜ਼ਾਰ ਰੁਪਏ। ਕੱਦ ਕਾਠ ਜਿੰਦ ਜਾਨ ਪੂਰੀ ਓਕੇ ਆ ਜਮਾਂ, ਤੇ ਵੱਡੀ ਬੁੱਢੀ ਹੁੰਦੜ ਹੇਲ ਬਹੁਤ ਆ। ਤੇ ਦੂਜਾ ਸੂਆ ਸੂਈ ਸੂਏ, ਮਗਰ ਬੱਚੀ, ਜੇਰ ਜੱਬਾ ਓਕੇ, ਸਿਰਫ ਦੋ ਤੋਂ ਤਿੰਨ ਕੁ ਦਿਨ ਦਾ ਸੂਆ ਹੀ ਹੈ। ਨਾੜਾ ਨੂੜਾ ਚੰਗੀਆਂ ਤੇ ਕੱਦ ਬਹੁਤ ਆ, ਛੋਟੀ ਨਹੀਂ ਕਿਸੇ ਪਾਸਿਓਂ। ਤੇ ਰੇਟ ਜਮਾ ਜੈਨੂਅਨ ਬਾਹਠ ਹਜ਼ਾਰ ਦਾ, ਬਾਰਾਂ ਤੇਰਾਂ ਕਿਲੋ ਦੁੱਧ ਹੁਣ ਚੋਣ ਵਾਲਾ ਹਾਜ਼ਰ ਆ, ਗਰਮੀਆਂ ਦਾ ਡੀਪ ਫਰਿੱਜ ਤੋਹਫਾ ਹੀ ਹੈ ਜਮਾ। ਅੱਗੇ ਬਾਈ ਜੀ ਚਾਰ ਨੰਬਰ ਤੇ
ਚਾਰ ਨੰਬਰ ਰਾਤ ਦੀ ਸੂਈ ਹੋਈ ਆ,
ਜੀ, ਇਹਦੇ ਮਗਰ ਬੱਚਾ ਕੀ ਆ?
ਇਹਦੇ ਮਗਰ ਬੱਸਾ ਗਾ ਤੇ ਫੁੱਲ ਵੱਡਾ ਇਹਦਾ ਕੱਦ ਆ, ਬੌਲੇ ਚੋਂ ਜਮਾ ਖਾਲੀ ਕਰੀ ਵੀ ਆ, ਤੜਕੇ ਬੂੰਦ ਬੂੰਦ ਨਿਚੋੜਦੀ ਸੀ।
ਠੀਕ ਹੈ, ਠੀਕ ਹੈ। ਅੱਛਾ, ਪਹਿਲਾ ਸੂਆ ਹਨਾ।
ਸਾਢੇ ਛੇ ਸੱਤ ਕਿਲੋ ਦੁੱਧ ਕੱਢਿਆ ਇਹਨੇ ਤੜਕੇ ਬੱਚੇ ਨੂੰ ਚੁੰਘਾ ਕੇ।
ਅੱਛਾ, ਕਿਹੜਾ ਸਾਫ਼ ਕਰਤੀ ਜਮਾ।
ਹਾਂ, ਪੰਦਰਾਂ ਕਿਲੋ ਤੋਂ ਇਹ ਸਟਾਰਟਿੰਗ ਆ, ਵੀਹ ਕਿਲੋ ਦੁੱਧ ਦਊ ਇਹ।
ਇਹਦਾ ਰੇਟ?
ਇਹਦਾ ਵੀ ਬਾਹਠ ਹਜ਼ਾਰ ਰੁਪਇਆ ਲੈਣਾ ਗਾ,
ਤੇ ਜੇ ਕੋਈ ਵੀਰ ਜੋੜਾ ਜੋੜਾ ਮੰਗਦਾ ਹੋਇਆ?
ਬਸ ਹਜ਼ਾਰ ਹਜ਼ਾਰ ਰੁਪਏ ਦਾ ਮਾਣ ਕਰਦਾ, ਐ ਨਹੀਂ ਹੈਗਾ ਵੀ ਦੋ ਤਿੰਨ ਹਜ਼ਾਰ ਦਾ ਫਰਕ ਹੋਈ।
ਅੱਛਾ, ਬਾਹਲਾ ਉਹ ਸੱਤਰ ਪਝੱਤਰ ਅੱਸੀ ਦਾ ਮੰਗਿਆ ਹੀ ਨਹੀਂ ਆਪਾਂ ਹਨਾ।
ਹਾਂ, ਬਾਹਲੇ ਜਾਇਜ਼ ਰੇਟ ਕਰਿਆ ਆ ਗਾਂ ਦਾ, ਮੈਨੂੰ ਵੀ ਪਝੱਤਰ ਹਜ਼ਾਰ ਵੀ ਮੰਗਣਾ, ਇਹਦਾ ਵੀ ਥੋੜਾ ਸੀ।
ਠੀਕ ਹੈ, ਠੀਕ ਹੈ, ਠੀਕ ਹੈ। ਤੋਰੀ ਬਾਹਰ ਉਹਨਾਂ ਨੂੰ। ਸੋ ਵੀਰੋ, ਬੋੜੀ ਤੋਂ ਤਿੱਪ ਤਿੱਪ ਸਾਫ ਆ, ਰੇਟ ਬਾਹਠ ਹਜ਼ਾਰ, ਸੂਈ ਸਵਾਈ ਚੇਰ ਧਾਰ ਧੂਰ ਬਿਲਕੁਲ ਜਮਾ ਓਕੇ ਆ, ਤਿੱਪ ਤਿੱਪ ਬੋਲੇ ਤੋਂ ਸਾਫ ਆ, ਉਨੀ ਫੇਰ ਬਣਦੀ ਤੁਰੀ ਜਾਂਦੀ ਆ। ਤੇ ਬਾਕੀ ਥਣ ਦੇਖੋ ਸੋਹਣਾ ਮੁੱਠੀ ਵਾਲਾ ਵਧੀਆ, ਕਿਆ ਬਾਤ ਆ। ਤੇ ਰੇਟ ਬਿਲਕੁਲ ਜੈਨੂਅਨ ਵੀਰ ਨੇ ਕਰਿਆ ਯਾਰ ਬਾਹਠ ਹਜ਼ਾਰ ਰੁਪਿਆ। ਕਹਿੰਦਾ ਆਪਾਂ ਬਾਹਠ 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 ਤੇ ਦੋ ਦਾ ਹੈਗਾ ਪੈਂਹਠ ਹਜ਼ਾਰ। ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਅਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ।